ਦੇਖੋ, ਅੱਜ ਅਸੀਂ ਆਏ ਸੀ ਸਾਹਨੇਵਾਲ ਹਲਕੇ 'ਚ। ਮੈਂ ਧੰਨਵਾਦੀ ਹਾਂ ਵਿਕਰਮ ਬਾਜਵਾ ਜੀ, ਜਿਹੜੇ ਸਾਡੇ ਇੰਚਾਰਜ ਨੇ ਇੱਥੋਂ ਦੇ ਕਾਂਗਰਸ ਪਾਰਟੀ ਦੇ। ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕੀਤੀ ਕਿ ਘੱਟੋ ਘੱਟ 300-400 ਲੀਡਰਾਂ ਔਰ ਵਰਕਰਾਂ ਨੂੰ ਬੁਲਾ ਕੇ ਇੱਕ ਮੀਟਿੰਗ ਦੀ ਸ਼ੁਰੂਆਤ ਕੀਤੀ ਔਰ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਵੀ ਆਏ ਹੋਏ ਸੀ, ਮਹਿਲਾ ਪ੍ਰਧਾਨ ਵੀ ਆਈ ਹੋਈ ਸੀ ਜ਼ਿਲ੍ਹੇ ਦੀ। ਸਭ ਲੋਕਾਂ ਨੇ ਆ ਕੇ ਸਾਡੇ ਲੀਡਰਾਂ ਔਰ ਵਰਕਰਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਦੀ ਕੇਂਦਰ ਸਰਕਾਰ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਦੀ ਸੂਬਾ ਸਰਕਾਰ ਕੰਮ ਕਰ ਰਹੀ ਆ। ਇਸ ਕਰਕੇ ਕਾਂਗਰਸ ਪਾਰਟੀ ਨੂੰ ਜਿਤਾਉਣਾ ਜ਼ਰੂਰੀ ਆ ਔਰ ਡਾਕਟਰ ਅਮਰ ਸਿੰਘ ਨੂੰ ਜਿਤਾਉਣਾ ਜ਼ਰੂਰੀ ਆ। ਇਹ ਸਾਰੀਆਂ ਗੱਲਾਂ ਅੱਜ ਉੱਥੇ ਹੋਈਆਂ ਨੇ ਔਰ ਬਹੁਤ ਵਧੀਆ, ਲੋਕ ਬਹੁਤ ਖੁਸ਼ ਹੋਏ ਔਰ ਸਾਡੇ ਵਰਕਰ ਐਕਸਾਈਟ ਹੋ ਕੇ ਗਏ ਆ ਕਿ ਅਸੀਂ ਕੰਮ ਕਰਾਂਗੇ। ਉਸ ਤੋਂ ਬਾਅਦ ਅਸੀਂ ਕਈ ਪਿੰਡਾਂ 'ਚ, ਜਿਵੇਂ ਆ ਸੰਨੀ ਜੀ ਦੇ ਘਰ, ਛੋਟੀਆਂ ਛੋਟੀਆਂ ਮੀਟਿੰਗਾਂ ਰੱਖੀਆਂ ਸੀ ਕਿ 10-10, 15-15, 20-20 ਲੀਡਰਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਜੇ ਕੋਈ ਲੋਕਲ ਇਸ਼ੂ ਆ ਜਾਂ ਕੋਈ ਵੀ ਆ, ਉਹ ਵੀ ਗੱਲਾਂ ਕੀਤੀਆਂ ਔਰ ਉਹਨਾਂ ਨੂੰ ਮਾਨਸਿਕ ਰੂਪ ਸੇ ਤਿਆਰ ਕੀਤਾ ਕਿ ਆਪਾਂ ਬਹੁਤ ਜ਼ੋਰ ਲਾ ਕੇ ਸਾਹਨੇਵਾਲ ਹਲਕੇ ਤੋਂ ਆਪਾਂ ਜਿੱਤ ਕੇ ਜਾਣਾ। ਔਰ ਮੈਨੂੰ ਹੁਣ ਅੱਜ ਸਾਰਾ ਦਿਨ ਹੋ ਗਿਆ ਇੱਥੇ ਫਿਰਦੇ ਨੂੰ, ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਸਾਹਨੇਵਾਲ ਹਲਕੇ 'ਚ ਕਾਂਗਰਸ ਤੋਂ ਇਲਾਵਾ ਕੋਈ ਪਾਰਟੀ ਨਹੀਂ ਦਿਖ ਰਹੀ। ਅਸੀਂ ਹੋਈ ਇੱਥੋਂ ਜਿੱਤਾਂਗੇ, ਸਾਡੀ ਹੋਈ ਇੱਥੇ ਵੇਵ ਆ, ਸਾਡੇ ਹੀ ਸਪੋਰਟਰ ਨੇ, ਸਾਡਾ ਹੀ ਸਭ ਤੋਂ ਜ਼ਿਆਦਾ ਇੱਥੇ ਤਾਕਤ ਆ।
ਮੁਕਾਬਲਾ ਮੰਨਦੇ ਹੋ? ਇੱਕ ਪਾਸੇ ਅਕਾਲੀ ਦਲ ਆ ਤੇ ਉਹਨਾਂ ਦੇ ਬਿਕਰਮਜੀਤ ਖਾਲਸਾ ਜੀ ਨੇ, ਜੀਪੀ ਆ ਜਾਂ ਹਜੇ ਬੀਜੇਪੀ ਨੇ ਖੜਾ ਕਰਨਾ ਹੈ ਇਲੈਕਸ਼ਨ।
ਦੇਖੋ, ਇਹ ਬਹੁਤ ਇਨੀਸ਼ੀਅਲ ਸਟੇਜ ਆ, ਬਹੁਤ ਹੀ ਅਜੇ ਸ਼ੁਰੂਆਤੀ ਆ, ਅਜੇ ਤਾਂ ਚੱਜ ਨਾਲ ਕੰਪੇਨ ਹੀ ਨਹੀਂ ਸ਼ੁਰੂ ਹੋਇਆ। ਔਰ ਮੈਂ ਰਾਜਨੀਤੀ 'ਚ ਕਦੇ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਔਰ ਕਿਸੇ ਕੈਂਡੀਡੇਟ ਨੂੰ ਕਮਜ਼ੋਰ ਨਹੀਂ ਕਦੇ ਮੰਨਦਾ ਹੈਗਾ। ਇਹਦੇ ਵੋਟਾਂ ਦਾ ਕੰਮ ਆ, ਆਖਰੀ ਦਿਨ ਤੋਂ ਜਦੋਂ 1 ਜੂਨ ਨੂੰ ਵੋਟਾਂ ਪੈਣੀਆਂ, ਉਦੋਂ ਪਤਾ ਲੱਗਦਾ ਹੁੰਦਾ। ਪਰ ਜਿਉਂ-ਜਿਉਂ ਕੰਪੇਨ ਚੱਲੂਗਾ, ਸਾਰਾ ਮੁਹਿੰਮ ਚੱਲੂਗੀ, ਹੌਲੀ-ਹੌਲੀ ਮਾਹੌਲ ਬਣਨਾ ਸ਼ੁਰੂ ਹੁੰਦਾ, ਉਦੋਂ ਤੁਹਾਨੂੰ ਸਾਰੀਆਂ ਗੱਲਾਂ ਅਸੀਂ ਦੱਸ ਦਾਂਗੇ। ਪਰ ਤੁਸੀਂ ਅੱਜ ਵਰਕਰਾਂ ਦੀਆਂ ਮੀਟਿੰਗਾਂ ਤੋਂ ਹੀ ਦੇਖ ਲਓ, ਕੋਈ 300-300, 400-400 ਵਰਕਰ ਇਕੱਠਾ ਹੁੰਦਾ ਕਿਤੇ? ਜਾਂ ਉਹ ਆਮ ਪਾਰਟੀ ਵਾਲਿਆਂ ਨੂੰ ਕਹੋ ਐਡੀ ਵੱਡੀ ਕੋਈ ਮੀਟਿੰਗ ਕਰਕੇ ਦਿਖਾ ਦੇਣ, ਉਹਨਾਂ ਦਾ ਕੈਂਡੀਡੇਟ ਆ ਜਾਏ, ਇਹਨਾਂ ਦੇ ਐਮਐਲਏ ਸਾਹਿਬ ਆ ਜਾਣ। ਉਹ ਮਾਹੌਲ ਸਿਰਫ ਔਰ ਸਿਰਫ ਕਾਂਗਰਸ ਦਾ ਸਾਹਨੇਵਾਲ, ਅਸੀਂ ਹੋਈ ਇੱਥੋਂ ਜਿੱਤਾਂਗੇ।
ਲਾਸਟ ਸਵਾਲ ਆ ਜੀ, ਕਿਸਾਨੀ ਇਸ ਵਕਤ ਜਿਹੜੀ ਕਿਸਾਨ ਮਜ਼ਦੂਰ ਆ ਉਹ ਦਿੱਲੀ ਦੀਆਂ ਬਰੂਹਾਂ ਤੇ ਆ ਤੇ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਕੀ ਕਹਿਣਾ ਚਾਹੋਗੇ, ਇਹਦਾ ਵੋਟਾਂ ਦੇ ਉੱਤੇ ਕੀ ਪ੍ਰਭਾਵ ਰਹੇਗਾ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਕੇਂਦਰ ਦੀ ਸਰਕਾਰ ਆ, ਉਹਨਾਂ ਦੇ ਮੁੱਦੇ ਮੂਲ ਕੇਂਦਰ ਸਰਕਾਰ ਨਾਲ ਆ।
ਹਾਲਾਂਕਿ ਜਿਹੜੀ ਆਪਣੀ ਸੂਬਾ ਸਰਕਾਰ ਬਣੀ ਆਮ ਪਾਰਟੀ ਦੀ, ਇਹਨਾਂ ਦੇ ਤਾਂ ਇੱਕ ਮਿਨਿਸਟਰ ਸਾਹਿਬ ਨੇ ਕਿਹਾ ਸੀ ਕਿ ਐਮਐਸਪੀ ਕੀ ਮੁੱਦਾ ਹੁੰਦਾ, ਅਸੀਂ 5 ਮਿੰਟ 'ਚ ਕਰ ਦਿਆਂਗੇ। ਔਰ ਇਹਨਾਂ ਦੇ ਬਹੁਤ ਸਾਰੇ ਲੀਡਰਾਂ ਨੇ ਕਿਹਾ ਕਿ ਅਸੀਂ 22-23 ਫਸਲਾਂ ਦੀ ਐਮਐਸਪੀ ਤਾਂ ਅਸੀਂ ਦੇਵਾਂਗੇ ਜੀ, ਸਾਨੂੰ ਕੇਂਦਰ ਤੋਂ ਕੀ ਜ਼ਰੂਰਤ ਆ, ਅਸੀਂ ਆਪੇ ਕੰਮ ਚਲਾਵਾਂਗੇ। ਇਹਨਾਂ ਨੇ ਤਾਂ ਦੋ, ਸਵਾ ਦੋ, 2.5 ਸਾਲ ਹੋਣ ਵਾਲੇ, ਕੁਝ ਕੀਤਾ ਨਹੀਂ ਆ। ਕੇਂਦਰ ਸਰਕਾਰ ਕੀ ਕਰ ਰਹੀ ਆ? ਉਹ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਕਿਹਾ, ਮੈਂ ਤੁਹਾਡੀ ਕਿਸਾਨਾਂ ਦੀ ਇਨਕਮ ਡਬਲ ਕਰ ਦੂੰਗਾ, ਉਹ ਨਹੀਂ ਕੀਤੀ। ਫੇਰ ਕਿਹਾ, ਜਦੋਂ ਇਹ ਜਾ ਕੇ ਬਹਿ ਗਏ ਕਿਸਾਨ ਸਾਰੇ ਹਿੰਦੁਸਤਾਨ ਦੇ, ਔਰ ਉਦੋਂ ਇਹਨਾਂ ਨੂੰ ਜਦੋਂ ਉਠਵਾਇਆ, ਬੇਨਤੀ ਕਰਕੇ, ਰਿਕੁਐਸਟ ਕਰਕੇ, ਉਦੋਂ ਕਿਹਾ ਕਿ ਮੈਂ ਤੁਹਾਡਾ ਮਸਲਾ ਹੱਲ ਕਰ ਦੂੰ। ਅਜੇ ਤੱਕ ਕੇਂਦਰ ਸਰਕਾਰ ਨੇ ਇਹਨਾਂ ਦਾ ਮਸਲਾ ਹੱਲ ਨਹੀਂ ਕੀਤਾ। ਇਸ ਕਰਕੇ ਉਹਨਾਂ ਨੇ ਕੁਝ ਨਹੀਂ ਕੀਤਾ। ਕਾਂਗਰਸ ਪਾਰਟੀ ਨੇ ਹੁਣ ਆਪਣੇ ਮੈਨੀਫੈਸਟੋ 'ਚ ਹੁਣ ਇਹ ਵਾਅਦਾ ਕੀਤਾ ਕਿ ਅਗਰ ਸਾਡੀ ਸਰਕਾਰ ਬਣਦੀ ਹੈ, ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਹੈ, ਅਸੀਂ ਐਮਐਸਪੀ ਦਾ ਕਾਨੂੰਨ ਬਣਾ ਕੇ ਇਸ ਮਸਲੇ ਦਾ ਮੂਲ ਜੜ ਤੋਂ ਅਸੀਂ ਇਹਨੂੰ ਖਤਮ ਕਰਾਂਗੇ। ਠੀਕ ਹੈ ਜੀ। ਔਰ ਹਿੰਦੁਸਤਾਨ ਦੇ ਸਾਰੇ ਗਰੀਬ ਪਰਿਵਾਰਾਂ ਨੂੰ 1 ਲੱਖ ਰੁਪਇਆ ਸਾਲਾਨਾ, 8,500 ਰੁਪਇਆ ਮਹੀਨਾ ਕਾਂਗਰਸ ਦੀ ਸਰਕਾਰ ਕੇਂਦਰ 'ਚ ਬਣਨ ਤੇ ਅਸੀਂ ਦਵਾਂਗੇ। ਨੌਜਵਾਨਾਂ ਨੂੰ ਅਗਨੀਵੀਰ ਸਕੀਮ ਬੰਦ ਕਰਾਂਗੇ, ਫੌਜ ਦੀ ਭਰਤੀ ਨਾਰਮਲ ਸ਼ੁਰੂ ਕਰਾਂਗੇ ਔਰ 30 ਲੱਖ ਪੋਸਟਾਂ ਖਾਲੀ ਪਈਆਂ ਨੇ, ਉਹ ਸਾਰੀਆਂ ਭਰਾਂਗੇ ਔਰ 1 ਲੱਖ ਰੁਪਇਆ ਸਾਲਾਨਾ ਨੌਜਵਾਨਾਂ ਨੂੰ ਦਵਾਂਗੇ, ਉਹਨਾਂ ਨੂੰ ਟ੍ਰੇਨਿੰਗ ਕਰਾਵਾਂਗੇ ਔਰ ਉਹਨਾਂ ਨੂੰ ਕਿਤੇ ਨਾ ਕਿਤੇ ਨੌਕਰੀ ਉਹਨਾਂ ਨੂੰ ਦਵਾਵਾਂਗੇ। ਬਹੁਤ ਸਾਰੇ ਕੰਮ ਅਸੀਂ ਕਰਨੇ ਹੈਗੇ ਆ, ਬਿਲਕੁਲ ਕਰਕੇ ਦਵਾਂਗੇ। ਔਰ ਮੈਂ ਤੁਹਾਨੂੰ ਦੱਸਦਾ, ਸਾਰੇ ਹਿੰਦੁਸਤਾਨ 'ਚ ਕਾਂਗਰਸ ਦਾ ਮਾਹੌਲ ਹੈ। ਇਹ 400 ਪਾਰ, ਇਹਨਾਂ ਨੂੰ 200 ਸੀਟ ਵੀ ਨਹੀਂ ਆਉਣੀ। ਇਹ ਦੇਖਿਓ ਸਹੀ ਇਹਨਾਂ ਨਾਲ ਕੀ ਹੁੰਦਾ ਹੈਗਾ। ਕਾਂਗਰਸ ਦੀ ਹੋਈ ਸਰਕਾਰ ਬਣੂਗੀ। ਆਹ ਵੀ ਸੀਟ ਅਸੀਂ ਕਾਂਗਰਸ ਵਾਲਿਆਂ ਨੇ ਜਿੱਤਣੀ ਆ ਔਰ ਪੰਜਾਬ ਸੂਬੇ 'ਚ ਵੀ 13 ਦੀਆਂ 13 ਸੀਟਾਂ ਕਾਂਗਰਸ ਜਿੱਤੂ।
ਪਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਅਸੀਂ ਬਿਜਲੀ ਮੁਫਤ ਕੀਤੀ ਹੈ, ਰੇਤਾ ਸਸਤਾ ਕੀਤਾ, ਭ੍ਰਿਸ਼ਟਾਚਾਰ ਖਤਮ ਕੀਤਾ, ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਹੁਣ ਮੈਨੂੰ ਦੱਸੋ, ਆ ਸਾਹਨੇਵਾਲ 'ਚ ਹੀ ਪਤਾ ਆ ਰੇਤੇ ਦਾ ਕੀ ਹੋ ਰਿਹਾ? ਕਿਉਂ ਜੀ, ਕਿਹਦੇ ਟਿੱਪਰ ਚੱਲਦੇ ਆ ਔਰ ਕੀ ਕਰ ਰਹੇ ਆ? ਇਹ ਕਹਿੰਦੇ ਸੀ 30,000 ਕਰੋੜ ਦਾ ਅਸੀਂ ਟੈਕਸ ਲਿਆ ਦਾਂਗੇ ਰੇਤੇ ਤੋਂ। 150 ਕਰੋੜ ਟੈਕਸ ਪਿਛਲੇ ਸਾਲ ਇਹਨਾਂ ਨੇ ਇਕੱਠਾ ਕੀਤਾ। ਔਰ ਰੇਤੇ ਦਾ ਧੰਦਾ ਕੌਣ ਕਰ ਰਿਹਾ ਜੀ? ਇਹਨਾਂ ਦੇ ਲੋਕ ਹੀ ਕਰ ਰਹੇ ਆ। ਔਰ ਇੰਨਾ ਰੇਤਾ ਮਹਿੰਗਾ ਹੋ ਗਿਆ, ਇੱਥੇ ਪੁੱਛ ਲਓ, ਆ ਬਾਜ਼ਾਰ 'ਚ ਹੀ ਪੁੱਛ ਲਓ ਲੋਕਾਂ ਨੂੰ। ਅੱਛਾ, ਨਸ਼ਿਆਂ ਦਾ ਕੀ ਕੀਤਾ? ਡਰੱਗ ਮਾਫੀਆ ਖਤਮ ਕਰਾਂਗੇ, ਕੀ ਕੀਤਾ? ਗਲੀ ਗਲੀ, ਘਰ ਘਰ ਨਸ਼ਾ ਵਿਕ ਰਿਹਾ ਹੈਗਾ। ਇਹਨਾਂ ਨੇ ਤਾਂ ਗੱਪਾਂ ਹੀ ਮਾਰੀਆਂ ਨੇ। ਅਮਨ ਕਾਨੂੰਨ ਦੀ ਹਾਲਤ ਕੀ ਹੈ? ਜਿੱਥੇ ਮਰਜ਼ੀ ਗੋਲੀ ਮਾਰ ਦਿਓ ਬੰਦੇ ਤੋਂ, ਜੋ ਮਰਜ਼ੀ ਕਰ ਦਿਓ। ਅੱਛਾ, ਲੋਕਾਂ ਨੂੰ ਫੋਨ ਕਰਦੇ ਆ ਬਿਜ਼ਨਸਮੈਨਾਂ ਨੂੰ ਕਿ ਇੰਨੇ ਪੈਸੇ ਦੇ ਦੇ, ਨਹੀਂ ਤਾਂ ਤੇਰਾ ਖਾਤਮਾ ਕਰ ਦਿਆਂਗੇ। ਇੰਨੀ ਹਾਲਤ ਖਰਾਬ ਇਹਨਾਂ ਨੇ ਕਰ ਰੱਖੀ ਆ। ਇਹ ਤਾਂ ਇਸ਼ਤਿਹਾਰ ਵੀਰ ਨੇ, 80 ਕਰੋੜ ਦਾ ਬਜਟ ਹੁੰਦਾ ਸੀ ਇਸ਼ਤਿਹਾਰਾਂ ਦਾ, 800 ਕਰੋੜ ਕਰ ਲਿਆ ਜਾਂ 750 ਕਰੋੜ ਕਰ ਲਿਆ। ਇਸ਼ਤਿਹਾਰ ਦਿੰਦੇ ਰਹਿੰਦੇ ਆ, ਪਬਲਿਸਿਟੀ ਦਿੰਦੇ ਰਹਿੰਦੇ ਆ। ਦਿੱਲੀ 'ਚ ਵੀ ਇਹਨਾਂ ਉਹੀ ਕੰਮ ਕੀਤਾ ਸੀ, ਇੱਥੇ ਵੀ ਉਹੀ ਕਰ ਰਿਹਾ। ਔਰ ਆਹ 24 ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੈ, ਇੱਥੇ ਲੋਕ ਇਹਨਾਂ ਨੂੰ ਦੱਸਣਗੇ ਕਿ ਝੂਠ ਬੋਲਣ ਦਾ ਕੀ ਰਿਜ਼ਲਟ ਹੁੰਦਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ ਨੇ ਇਲਾਕੇ ਦੀ ਡਿਵੈਲਪਮੈਂਟ ਵੱਡੇ ਲੈਵਲ ਤੇ ਕਰਾਈ ਹੈ। ਮੈਂ ਸਮਝਦਾ ਕਈ ਸਾਲ ਹੋ ਗਏ ਸੀ ਜਿਹੜਾ ਸਾਡੇ ਸਾਹਨੇਵਾਲ ਰਾਹੋਂ ਰੋਡ ਸੀਗੀ, ਕੋਈ ਵੀ ਸਰਕਾਰ ਹੱਥ ਨਹੀਂ ਸੀ ਪਾਉਂਦੀ ਕਿਉਂਕਿ 50-60 ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ। ਉਹ ਡਾਕਟਰ ਸਾਹਿਬ ਸੈਂਟਰ ਚੋਂ ਲਿਆ ਕੇ ਪੈਸੇ ਲਿਆ ਕੇ ਸਾਡੀ ਉਹਨਾਂ ਨੇ ਰਾਹੋਂ ਰੋਡ ਕਰਵਾਈ। ਔਰ 2 ਸਾਲ ਤੋਂ ਜਦੋਂ ਤੋਂ ਮੈਂ ਇੱਥੇ ਕੰਮ ਕਰ ਰਿਹਾ, ਤੁਸੀਂ ਸਮਝੋਗੇ ਹਰ ਪਿੰਡ 'ਚ ਅਸੀਂ ਗ੍ਰਾਂਟ ਲੈ ਕੇ ਗਏ ਹਾਂ, ਹਰ ਪਿੰਡ 'ਚ ਉਹਨਾਂ ਨੂੰ ਸਾਰੇ ਹਲਕਿਆਂ ਨਾਲੋਂ ਵੱਧ ਪੈਸੇ ਸਾਹਨੇਵਾਲ ਹਲਕੇ ਦੇ ਉਹਨਾਂ ਦੇ ਦਵਾਏ ਨੇ।
ਪਰ ਤੁਸੀਂ ਤਾਂ ਹਲਕੇ ਦੇ ਵਿੱਚ ਪਿਛਲੇ 5 ਸਾਲ 7 10 ਸਾਲ ਤੋਂ ਲੱਗੇ ਹੋਏ ਹੋ ਕੰਮ।
ਨਹੀਂ, ਜਦੋਂ ਸਰਕਾਰ ਸੀ ਪਹਿਲਾਂ ਮੈਂ ਇੰਚਾਰਜ ਨਹੀਂ ਸੀਗਾ, ਜਦੋਂ ਤੋਂ ਦੁਬਾਰਾ ਤੋਂ ਮੈਂ ਇਲੈਕਸ਼ਨ ਲੜੀ ਆ, ਹਰ ਪਿੰਡ ਨੂੰ ਪੈਸੇ ਅਸੀਂ ਦਿੱਤੇ ਨੇ। ਔਰ ਦੂਜੀਆਂ ਪਾਰਟੀਆਂ ਨੇ ਅੱਜ ਤੁਸੀਂ ਦੇਖੋਗੇ ਆਮ ਪਾਰਟੀ ਜਿਹਦੀ ਸਰਕਾਰ ਆ, ਇੱਕ ਪਿੰਡ ਦਾ ਕੋਈ ਸਰਪੰਚ ਹੱਥ ਖੜਾ ਕਰ ਦੇ ਜੇ ਕਿਸੇ ਨੂੰ 5 ਰੁਪਈਏ ਵੀ ਦਿੱਤੇ ਹੋਣ।
ਲੋਕਾਂ ਦੇ ਐਲੀਗੇਸ਼ਨ ਨੇ ਕਿ ਐਮਐਲਏ ਦੇ ਆਪਦੇ ਟਿੱਪਰ ਚੱਲਦੇ ਆ, ਕਹਿਣਾ ਚਾਹੋਗੇ ਕੁਝ
ਇਹਨਾਂ ਨੇ ਬਿਲਕੁਲ, ਮੈਂ ਕਹਿੰਦਾ ਸਾਰੇ ਹਲਕੇ ਨੂੰ ਉਹਦੇ ਟਿੱਪਰਾਂ ਦੇ ਨੰਬਰਾਂ ਦਾ ਵੀ ਪਤਾ ਪੁੱਛ ਲਓ, ਮੇਰੇ ਤੋਂ ਬਗੈਰ ਤੁਸੀਂ ਸਾਰੇ ਹਲਕੇ ਨੂੰ ਪੁੱਛ ਲਓ ਕਿ ਟਿੱਪਰ ਚੱਲਦੇ ਨੇ ਤੇ ਇਹ ਰੇਤਾ ਵੇਚ ਰਹੇ ਨੇ।
ਵੀ ਐਮਐਲਏ ਹਰਦੀਪ ਸਿੰਘ ਮੁੰਡੀਆਂ ਦੇ?
ਕੰਮ ਕੋਈ ਵੀ ਨਹੀਂ ਕੀਤਾ। ਆ ਕਿਸਾਨਾਂ ਦੀ ਗੱਲ ਸੀਗੀ, ਐਮਐਸਪੀ ਦੀ ਗੱਲ, ਕੰਮ ਆ ਜਿਹੜਾ ਸਰਕਾਰ ਨੇ ਕਿਹਾ ਕਿ ਜਦੋਂ ਕਾਂਗਰਸ ਦੀ ਸਰਕਾਰ ਬਣੂ ਸਾਡੇ ਸੈਂਟਰ ਚੋਣ ਮੈਨੀਫੈਸਟੋ 'ਚ ਐਮਐਸਪੀ ਬਿੱਲ ਲਿਆ ਕੇ ਪਾਸ ਕਰਕੇ ਅਸੀਂ ਐਮਐਸਪੀ ਦੇਵਾਂਗੇ। ਇਹਨਾਂ ਨੇ ਕਿਸਾਨ ਉੱਥੇ ਬੈਠੇ ਸੀਗੇ, ਖਿੱਚ ਖਿੱਚ ਕੇ ਉਹ ਹਰਿਆਣੇ ਦੀ ਪੁਲਿਸ ਨੇ ਆ ਕੇ ਕਿਸਾਨਾਂ ਨੂੰ ਕੁੱਟਿਆ। ਇੱਕ ਉਹ ਸ਼ੁਭਦੀਪ ਮੁੰਡਾ ਜਿਹੜਾ ਆ ਉਹ ਮਾਰਿਆ ਵੀ ਗਿਆ। ਕੋਈ ਹਾਂ ਦਾ ਨਾਰਾ ਮਾਰਿਆ, ਕਿਸੇ ਤੇ ਪਰਚਾ ਦਰਜ ਕੀਤਾ? ਇਹ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਸੋ ਇਸ ਕਰਕੇ ਇਹ ਲੋਕ ਅੱਜ ਸੋਚਦੇ ਨੇ, ਲੋਕ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਦੁਬਾਰਾ ਅਮਰ ਸਿੰਘ ਵਰਗੇ ਪੜ੍ਹੇ ਲਿਖੇ ਨੌਜਵਾਨ, ਆਪਣਾ ਜਿਹੜੇ ਪੜ੍ਹੇ ਲਿਖੇ ਸਾਡੇ ਹੈਗੇ ਨੇ ਕੈਂਡੀਡੇਟ ਨੇ, ਇਹੋ ਜਿਹੇ ਮੈਨੂੰ ਲੱਗਦਾ ਕਿਸੇ ਪਾਰਟੀ ਕੋਲ ਹੈ ਨਹੀਂ ਗੇ। ਔਰ ਕਿਉਂਕਿ ਲੋਕ ਸਭਾ 'ਚ ਵੀ ਇਹਨਾਂ ਨੇ ਸਭ ਤੋਂ ਵੱਧ ਮੁੱਦੇ ਉਠਾਏ ਨੇ। ਅਰੇ ਇਹੋ ਜਿਹੇ ਕੈਂਡੀਡੇਟ ਨੂੰ ਚੁਣਨਾ ਚਾਹੁੰਦੇ ਜੋ ਇਲਾਕੇ ਦੀ ਆਵਾਜ਼ ਬਣੇ, ਜੋ ਲੋਕਾਂ ਵਾਸਤੇ ਕੰਮ ਆਵੇ।
ਦੇਖੋ ਜੀ, ਡਾਕਟਰ ਅਮਰ ਸਿੰਘ ਇੱਥੇ ਆਪਣੇ ਕੋਲ ਅੱਜ ਬਹੁਤ ਹੀ ਭਾਰੀ ਇਕੱਠ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਅਤੇ ਉਹਨਾਂ ਨੇ ਆਪਣੇ ਜਿਹੜੇ 5 ਸਾਲ ਦੇ ਵਰਕ ਕੀਤੇ ਅਤੇ ਆਉਣ ਵਾਲੇ 5 ਸਾਲ 'ਚੋਂ ਕੀ ਕਰਨਾ ਚਾਹੁੰਦੇ ਨੇ, ਵੀ ਕੀ ਆਪਣੇ ਕਾਂਗਰਸ ਦੀਆਂ ਨੀਤੀਆਂ ਨੇ, ਕੀ ਕਾਂਗਰਸ ਸਰਕਾਰ ਆਏ ਤੇ ਡਿਵੈਲਪਮੈਂਟ ਹੋਊਗੀ, ਕੀ ਕੀ ਆਪਣੇ ਕੰਮ ਹੋਣਗੇ। ਕਿਉਂਕਿ ਆਪਾਂ ਸਾਰੇ ਜਾਣਦੇ ਹਾਂ 5 ਸਾਲ ਦੇ ਵਿੱਚ ਜਿਹੜੇ ਹੁਣ ਬੀਜੇਪੀ ਜਿਹੜਾ ਈਡੀ ਵਗੈਰਾ ਦਾ ਧੱਕਾ ਕਰ ਰਹੀ ਆ, ਸਭ ਲੋਕ ਇੱਥੇ ਜਾਣੂ ਨੇ ਕਿਵੇਂ ਆਪਣੇ ਕਿਸਾਨ ਇੱਥੇ ਬਾਰਡਰ 'ਤੇ ਰੋਕੇ ਜਾ ਰਹੇ ਨੇ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ। ਇਹ ਸਾਰੇ ਲੋਕ ਮਹਿੰਗਾਈ ਤੋਂ ਪਰੇਸ਼ਾਨ ਨੇ। ਮੰਨਿਆ ਕਿ ਅੱਜ ਕੱਲ੍ਹ ਬੀਜੇਪੀ ਮੁੱਦਾ ਉਠਾ ਰਹੀ ਆ ਰਾਮ ਮੰਦਰ ਦਾ, ਰਾਮ ਮੰਦਰ, ਅਸੀਂ ਵੀ ਹਿੰਦੂ ਹਾਂ, ਸਾਡੇ ਵੀ ਈਸ਼ਟ ਨੇ ਸ਼੍ਰੀ ਰਾਮ ਜੀ, ਅਸੀਂ ਵੀ ਜੈ ਸ਼੍ਰੀ ਰਾਮ ਕਰਦੇ ਹਾਂ, ਪਰ ਇਕੱਲੇ ਮੰਦਰ ਨਾਲ ਘਰ 'ਚ ਰੋਟੀ ਨਹੀਂ ਆਉਣੀ, ਨਾਲ ਆਪਾਂ ਨੂੰ ਇੰਪਲੋਇਮੈਂਟ ਦੇਣੀ ਪੈਣੀ ਆ, ਆਪਾਂ ਨੂੰ ਹੋਰ ਵੀ ਬੰਦੇ ਜਿਹੜੇ ਕੰਮ ਕਰਦੇ ਨੇ। ਮੰਨ ਲਓ ਤੁਸੀਂ ਰੇਹੜੀ ਵਾਲਾ ਹੀ ਬੰਦਾ ਲਗਾ ਲਓ, ਉਹ ਵੀ ਅੱਜ ਕੱਲ੍ਹ ਕਹਿੰਦਾ ਵੀ BJP ਨੇ ਬਿਲਕੁਲ ਹੀ ਸਾਡਾ ਕੰਮ ਚੌਪਟ ਕਰਕੇ ਰੱਖਤੇ, ਕਿਉਂਕਿ ਇਹ ਨੀਤੀਆਂ ਇਹਨਾਂ ਦੀ ਇੱਦਾਂ ਦੀਆਂ ਹੋ ਰਹੀਆਂ ਨੇ। ਆਪਣੇ ਦੇਸ਼ ਦੀ GDP ਇਕੱਲੀ ਮੀਡੀਆ ਦੇ ਵਿੱਚ ਉਛਾਲ ਕੇ ਕਹਿੰਦੇ ਨੇ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਬਟ ਨਹੀਂ, ਐਕਚੁਅਲ ਦੇ ਵਿੱਚ ਜਿਹੜਾ ਗਰਾਊਂਡ ਲੈਵਲ 'ਤੇ ਰਿਐਲਿਟੀ ਐਗਜ਼ਿਸਟ ਕਰਦੀ ਹੀ ਨਹੀਂ। ਅਤੇ BJP ਦੇ ਜਿਹੜੀ ਲੋਕ ਮਾਰੂ ਨੀਤੀਆਂ ਨੇ, ਲੋਕ ਇਹਦੇ ਬਹੁਤ ਜ਼ਿਆਦਾ ਉਲਟ ਹੋਏ ਹੋਏ ਨੇ। 2022 ਦੇ ਵਿੱਚ ਵੇਵ ਬਣੀ ਸੀ ਜਿੱਦਾਂ ਕਿ ਆਮ ਪਾਰਟੀ ਦੀ, ਉੱਦਾਂ ਹੀ ਹੁਣ ਵੇਵ ਬਣੂਗੀ ਕਾਂਗਰਸ ਪਾਰਟੀ ਦੀ। ਆਪਾਂ ਜਿਹਨੂੰ ਵੀ ਦੇਖੀਏ, ਉਹ ਕਹਿੰਦੇ ਆਪਾਂ ਮੋਦੀ ਨੂੰ ਇੱਥੋਂ ਸੈਂਟਰ ਦੇ ਵਿੱਚੋਂ ਲਾਹ ਕੇ ਰਾਹੁਲ ਗਾਂਧੀ ਜੀ ਨੂੰ ਅੱਗੇ ਲੈ ਕੇ ਆਉਣਾ ਅਤੇ ਕਾਂਗਰਸ ਨੂੰ ਆਪਾਂ ਅੱਗੇ ਲਿਆਈਏ, ਤਾਂ ਜੋ ਜਿਹੜੀ ਆ ਲੋਕਾਂ ਦੇ ਜਿਹੜੇ ਭ੍ਰਿਸ਼ਟਾਚਾਰ ਤੋਂ ਤ੍ਰਿਪਤ ਹੋਏ ਨੇ, ਜਾਂ ਫਿਰ ਸਿਲੰਡਰ ਲਾ ਲਓ ਤੁਸੀਂ, ਪੈਟਰੋਲ ਲਾ ਲਓ, ਡੀਜ਼ਲ ਲਾ ਲਓ, ਆਪਾਂ ਪਰ ਬੈਰਲ ਦਾ ਰੇਟ ਦੇਖ ਲਓ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ 108 ਰੁਪਏ ਪਰ ਬੈਰਲ ਸੀ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਤਾਂ ਉਦੋਂ ਡੀਜ਼ਲ ਦਾ ਰੇਟ ਸੀ 67 ਰੁਪਏ। ਹੁਣ ਦੇਖੋ ਪਰ ਬੈਰਲ ਦਾ ਰੇਟ ਬਹੁਤ ਘਟਿਆ ਹੋਇਆ, ਪਰ ਫਿਰ ਵੀ ਮੋਦੀ ਨੇ, ਚਲੋ ਕਹਿਣਾ ਤਾਂ ਨਹੀਂ ਚਾਹੀਦਾ ਆਪਣੇ ਪ੍ਰਧਾਨ ਮੰਤਰੀ ਨੇ, ਬਟ ਉਹਨਾਂ ਨੇ ਇਹ ਕੰਮ ਨਹੀਂ ਬਿਲਕੁਲ ਵੀ ਦੇਖਿਆ ਜਨਤਾ 'ਤੇ ਕਿੰਨਾ ਬੋਝ ਪੈ ਰਿਹਾ, ਵੀ ਕਿੱਦਾਂ ਇਹਨਾਂ ਨੇ ਬਹੁਤ ਜ਼ਿਆਦਾ ਰੇਟ ਵਧਾ ਕੇ ਟੈਕਸ ਇਕੱਠੇ ਕਰਨ ਦੀ ਕੀਤੀ ਆ। ਟੈਕਸ ਕੱਟੋ, ਡਿਵੈਲਪਮੈਂਟ ਲਈ ਕੱਟੋ, ਪਰ ਇੱਦਾਂ ਜਿਹੜੀ ਆਮ ਵਰਤੋਂ ਦੀ ਚੀਜ਼ਾਂ ਨੇ ਇਹਨਾਂ 'ਤੇ ਨਾ ਲਗਾਓ ਟੈਕਸ ਤੁਸੀਂ।
ਸਨੀ ਨੇ ਇੱਕ ਗੱਲ ਕਹੀ ਆ ਵੀ ਮੰਦਰ ਦੇ ਮੁੱਦੇ ਨੂੰ ਉਭਾਰਦੇ ਆ BJP ਵਾਲੇ। ਮੰਦਰ ਹਰ ਜਗ੍ਹਾ ਨੇ, ਪੂਰੇ ਪੰਜਾਬ 'ਚ ਨਹੀਂ, ਹਿੰਦੁਸਤਾਨ 'ਚ, ਦੇਸ਼ ਵਿਦੇਸ਼ 'ਚ ਵੀ ਮੰਦਰ ਨੇ, ਪਰ ਮੰਦਰ ਨੇ ਰੋਟੀ ਨਹੀਂ ਦੇਣੀ ਹੈਗੀ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਮੰਦਰ ਨੇ ਰੋਟੀ ਨਹੀਂ ਦੇਣੀ, ਰੋਟੀ ਦੇਣੀ ਹੈ ਐਜੂਕੇਸ਼ਨ। ਬੱਚੇ ਪੜ੍ਹਨਗੇ, ਜਿਹੜਾ ਬੱਚਾ ਪੜ੍ਹੇਗਾ ਉਹ ਪੜ੍ਹਾਈ ਇੱਕ ਐਜੂਕੇਸ਼ਨ, ਸਿੱਖਿਆ ਇੱਕ ਇਹੋ ਜਿਹੀ ਚੀਜ਼ ਆ, ਉਹ ਸ਼ੇਰਨੀ ਦਾ ਦੁੱਧ ਹੈ। ਜਿਹੜਾ ਪੜ੍ਹ ਗਿਆ, ਲਿਖ ਗਿਆ, ਉਹਨੇ ਆਪਦੇ ਆਪ ਰੁਜ਼ਗਾਰ ਲੱਭ ਲੈਣਾ ਆਪਦੇ ਆਪ, ਕਿਉਂਕਿ ਜਿਹੜਾ ਪੀਂਦਾ ਇਹ ਦੁੱਧ ਉਹ ਦਹਾੜ ਮਾਰਦਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਇਹ ਮਿਸ਼ਨ ਆ। ਇਹ ਮਿਸ਼ਨ ਨੂੰ ਵੀ ਅਸੀਂ ਇਸ ਕਰਕੇ ਗੱਲ ਕਰਨੀ ਚਾਹਾਂਗੇ, ਕਿਉਂਕਿ ਇਕੱਲੇ ਮੰਦਰ ਨੇ ਰੋਟੀ ਨਹੀਂ ਦੇਣੀ ਸਾਨੂੰ। ਮੰਦਰ 'ਚ ਅਸੀਂ ਟੱਲੀਆਂ ਵਜਾ ਲਾਂਗੇ, ਢੋਲਕੀਆਂ ਵਜਾ ਲਾਂਗੇ, ਛੈਣੇ ਵਜਾ ਲਾਂਗੇ, ਲੰਗਰ ਛਕ ਲਾਂਗੇ ਇੱਕ ਟਾਈਮ ਦਾ, ਪਰ ਸਾਰੀ ਉਮਰ ਦੇ ਲਈ ਰੋਟੀ ਜਿਹੜੀ ਆ ਉਹ ਜਾਂ ਤਾਂ ਤੁਹਾਨੂੰ ਰੁਜ਼ਗਾਰ ਦਊਗਾ, ਤੁਹਾਨੂੰ ਕੋਈ ਐਜੂਕੇਸ਼ਨ ਦਊਗੀ, ਸਾਰੀ ਉਮਰ ਦੀ ਰੋਟੀ ਤੁਹਾਨੂੰ ਮੰਦਰ ਨਹੀਂ ਦੇ ਸਕਦਾ। ਇਸ ਕਰਕੇ ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀਆਂ ਗੱਲਾਂ ਨੇ। ਹਰ ਇੱਕ ਦੀ ਆਸਥਾ ਮੰਦਰ ਦੇ ਵਿੱਚ ਵੀ ਆ, ਗੁਰਦੁਆਰੇ 'ਚ ਵੀ ਆ, ਮਸਜਿਦ ਦੇ ਵਿੱਚ ਵੀ ਆ, ਠੀਕ ਆ, ਗਿਰਜੇ ਦੇ ਵਿੱਚ ਵੀ ਆ, ਹਰ ਇੱਕ ਧਰਮ ਦਾ, ਕਿਉਂਕਿ ਕਾਂਗਰਸ ਪਾਰਟੀ ਨੂੰ ਵੈਸੇ ਹੀ ਮਲਟੀ ਕਲਚਰ ਪਾਰਟੀ ਆ ਕਾਂਗਰਸ ਪਾਰਟੀ, ਜਿਹਦੇ 'ਚ ਹਰ ਧਰਮ ਦਾ ਬੰਦਾ। ਇਹ ਤੇ ਇੱਕੋ ਹੀ ਚੀਜ਼ ਨੂੰ ਲੈ ਕੇ ਰੱਖ ਲਿਆ ਵੀ ਸਾਨੂੰ ਹੀ ਰਾਮ ਦਾ ਪਤਾ, ਬਾਕੀ ਹੋਰ ਕਿਸੇ ਨੂੰ ਪਤਾ ਨਹੀਂ ਗਾ। ਸੋ ਇਸ ਕਰਕੇ ਜਿਹੜੀ ਲੀਡਰ ਸਾਹਿਬਾਨਾਂ ਨੇ ਗੱਲ ਕੀਤੀ, ਮੈਂ ਸਿਰਫ ਉਹਦਾ ਜਵਾਬ ਦਿੱਤਾ ਕਿ ਜਿਹੜੀ ਐਜੂਕੇਸ਼ਨ ਆ ਉਹ ਜ਼ਰੂਰੀ ਆ, ਕਿਉਂਕਿ ਕਾਂਗਰਸ ਨੇ ਪਿਛਲੇ ਸਮੇਂ ਦੇ ਵਿੱਚ ਰੁਜ਼ਗਾਰ ਵੀ ਦਿੱਤੇ ਆ, ਗਰੀਬ ਲੋਕਾਂ ਨੂੰ ਮਕਾਨ ਵੀ ਦਿੱਤੇ ਆ ਪਿਛਲੇ ਸਮੇਂ ਦੇ ਵਿੱਚ ਆ। ਹੁਣ ਪਿਛਲੇ 10-15 ਸਾਲ ਦੇ ਵਿੱਚੋਂ ਲੈ ਲਓ, ਕਿਉਂਕਿ ਇਹ ਜਿਹੜੀ ਬੀਜੇਪੀ ਨੂੰ ਕੋਈ ਨਹੀਂ ਜਾਣਦਾ, ਸੰਘ ਨੂੰ ਕੋਈ ਨਹੀਂ ਜਾਣਦਾ। ਜਿੱਦਾਂ ਚੰਨੀ ਜੀ ਨੇ ਇੱਕ ਵਾਰੀ ਕਿਹਾ ਸੀ ਨਾ ਪਾਰਲੀਮੈਂਟ ਦੇ ਵਿੱਚ ਬਈ ਜਿਹੜਾ ਆਰਐਸਐਸ ਨੂੰ ਜਾਂ ਬੀਜੇਪੀ ਨੂੰ ਕੋਈ ਨਹੀਂ ਸੀ ਜਾਣਦਾ ਪੰਜਾਬ ਦੇ ਅੰਦਰ, ਸਿਰਫ ਲੈ ਕੇ ਆਏ ਨੇ ਅਕਾਲੀ ਦਲ ਵਾਲੇ। ਸੋ ਅੱਜ ਅਕਾਲੀ ਦਲ ਵੀ ਖੁੱਡੇ ਲਾਈਨ ਲੱਗਿਆ ਹੋਇਆ ਵਾ। ਇਸ ਕਰਕੇ ਹੁਣ ਜਿਹੜੀ ਜਿਹੜੀ ਅੱਗੇ ਜੱਦੋ ਜਹਿਦ ਆ, ਉਹ ਚੱਲ ਰਹੀ ਆ। ਇੱਥੋਂ ਕਾਂਗਰਸ ਪਾਰਟੀ ਦੇ ਡਾਕਟਰ ਅਮਰ ਸਿੰਘ ਜੀ ਨੇ ਅੱਜ ਜਿੱਥੇ ਸ਼ਿਰਕਤ ਕੀਤੀ ਆ ਤੇ ਉੱਥੇ ਉਹਨਾਂ ਨੇ ਆਪਣੀਆਂ ਪ੍ਰਾਪਤੀਆਂ ਵੀ ਗਿਣਾਈਆਂ ਨੇ। ਅਸੀਂ ਹੋਰ ਵੀ ਜਿਹੜੇ ਲੀਡਰ ਆਉਣਗੇ, ਉਹਨਾਂ ਨੂੰ ਵੀ ਉਹਨਾਂ ਦੇ ਪ੍ਰਾਪਤੀਆਂ ਪੁੱਛਾਂਗੇ ਵੀ ਤੁਸੀਂ ਕੀ ਕਰਾਇਆ, ਪਾਰਕਾਂ ਬਣਾਈਆਂ ਕਿ ਉਹਨਾਂ ਦਾ ਰੇਤਾ ਚੱਕ ਕੇ ਵੇਚਿਆ? ਇਹ ਚੀਜ਼ਾਂ ਬਹੁਤ ਮਾਇਨਾ ਰੱਖਦੀਆਂ ਨੇ। ਜਦੋਂ ਸਮਾਂ ਆਏਗਾ ਫਿਰ ਆਪਾਂ
ਰਵਨੀਤ ਬਿੱਟੂ ਦਾ।